ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਦੇਰ ਸ਼ਾਮ ਸਥਾਨਕ ਮੁਹੱਲਾ ਚੋਈ ਬਾਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਾਪਰੀ ਇੱਕ ਮੰਦਭਾਗੀ ਘਟਨਾ ਦੇ ਦੌਰਾਨ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਜਾਣਕਾਰੀ ਦੇ ਅਨੁਸਾਰ ਸੁਰਜੀਤ ਸਿੰਘ ਪੁੱਤਰ ਭਜਨ ਸਿੰਘ ਵਾਸੀ ਪਿੰਡ ਮਾਨਕੂ ਮਾਜਰਾ ਥਾਣਾ nurpurbedi, ਜੋ ਕਿ ਆਪਣੇ ਸਹੁਰਾ ਘਰ ਚੋਈ ਬਾਜ਼ਾਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਇਆ ਹੋਇਆ ਸੀ, ਉਸ ਨੂੰ ਇੱਕ ਨੌਜਵਾਨ ਵੱਲੋਂ ਘਰ ਤੋਂ ਬਾਹਰ ਬੁਲਾਇਆ ਗਿਆ, ਜਿੱਥੇ ਕਿਸੇ ਗੱਲ ਨੂੰ ਲੈ ਕੇ ਦੋਵਾਂ ਨੌਜਵਾਨਾਂ ਦੇ ਵਿਚਕਾਰ ਆਪਸ ਦੇ ਵਿੱਚ ਤਕਰਾਰ ਹੋ ਗਈ। ਇਸ ਤੋਂ ਬਾਅਦ ਦੂਜੇ ਨੌਜਵਾਨ ਵੱਲੋਂ ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਸੁਰਜੀਤ ਸਿੰਘ ਉੱਤੇ ਕਾਤਲਾਨਾ ਹਮਲਾ ਕਰ ਦਿੱਤਾ ਗਿਆ। ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਸੁਰਜੀਤ ਸਿੰਘ ਦੀ ਹਾਲਤ ਨਾਜ਼ੁਕ ਬਣ ਗਈ ਅਤੇ ਹਸਪਤਾਲ ਪਹੁੰਚਣ ਤੋਂ ਪਹਿਲਾਂ ਹੀ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਸਹੁਰਾ ਸਰਦਾਰਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਜਵਾਈ ਸੁਰਜੀਤ ਸਿੰਘ ਅਤੇ ਉਸ ਦੀ ਪਤਨੀ ਅਤੇ ਦਸ ਮਹੀਨੇ ਦਾ ਬੱਚਾ ਉਹਨਾਂ ਦੇ ਕੋਲ ਛੁੱਟੀਆਂ ਕੱਟਣ ਆਏ ਸਨ ਤੇ ਅੱਜ ਅਚਾਨਕ ਇਹ ਘਟਨਾ ਵਾਪਰ ਗਈ ਹੈ। ਥਾਣਾ ਮੁਖੀ ਹਿੰਮਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਜਾਂਚ ਕੀਤੀ ਜਾ ਰਹੀ ਹੈ ਤੇ ਮੁੱਢਲੀ ਜਾਂਚ ਤੋਂ ਬਾਅਦ ਇਹ ਸਾਹਮਣੇ ਆਇਆ ਹੈ ਕਿ ਮਨਦੀਪ ਸਿੰਘ ਨਾਂ ਦਾ ਨੌਜਵਾਨ ਇਸ ਮਾਮਲੇ ਦੇ ਵਿੱਚ ਕਥਿਤ ਦੋਸ਼ੀ ਹੈ ਤੇ ਦੋਸ਼ੀ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਸ਼੍ਰੀ ਅਨੰਦਪੁਰ ਸਾਹਿਬ ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਆ ਕੇ ਮਤਲਬ
ਅਸੀਂ ਰਹਿਣ ਵਾਸਤੇ ਆਉਣਾ ਛੁੱਟੀਆਂ ਕੱਟਣ ਵਾਸਤੇ ਛੱਡਣ ਭੇਜਦੇ ਹਾਂ ਕਿ ਕਿਤੇ ਪਹਿਲਾਂ ਬੈਗ ਛੱਡਿਆ।
ਬਾਹਰ ਨੂੰ ਆ ਗਿਆ। ਬਾਹਰ ਨੂੰ ਆਇਆ ਫਿਰ ਨਾ ਇਹ ਮੈਂ ਆਪਣੀ ਲੜਕੀ ਨੂੰ ਕਿਹਾ, ਉਹਨੂੰ ਦੂਈ ਨੂੰ, ਜਦ ਮੈਂ ਘਰੇ ਦਾ ਜਾਂ ਇਹ ਮੈਂ ਕਿਹਾ ਵੀ ਐਦਾਂ, ਮੈਂ ਕਿਹਾ ਸੀਤੂ ਤੇ ਚਾਹ ਨਹੀਂ ਪੀਣੀ? ਉਹ ਕਹਿੰਦਾ ਵੀ ਚਾਹ ਤਾਂ ਮੈਂ ਡੈਡੀ ਪੀ ਕੇ ਆਇਆ, ਵੀ ਚਾਹ ਨਹੀਂ ਪੀਣੀ। ਮੈਂ ਕਿਹਾ, ਕਹਿੰਦਾ ਮੈਂ ਚੱਲਿਆ। ਮੈਂ ਕਿਹਾ ਅੱਛਾ। ਦੁਬਾਰਾ ਫੇਰ ਮੁੜ ਕੇ ਆ ਗਿਆ, ਕਹਿੰਦਾ ਮੇਰੀ ਚਾਬੀ ਰਹਿ ਗਈ, ਚਾਬੀ ਰਹਿ ਗਈ। ਕਹਿੰਦਾ ਚਾਬੀ ਲਈ ਉਹਨਾਂ। ਫੇਰ ਦੁਬਾਰਾ ਇੰਨੇ ਨੂੰ ਇੱਕ ਮੁੰਡਾ ਬਾਹਰ ਦੇ ਹੋਰ ਆ ਗਿਆ ਨਾਲ, ਉਹ ਫੋਨ ਕਰ ਰਿਹਾ ਤਾ ਆਪਣੇ ਘਰ ਵਾਲੀ ਨੂੰ, ਇਹਨੇ ਮੇਰੀ ਲੜਕੀ ਨੂੰ। ਉਹ ਕਹਿੰਦਾ ਵੀ ਫੋਨ ਤੂੰ ਮੇਰੀ, ਮੇਰਾ ਲੜਕਾ ਛੋਟਾ ਇੱਕ, ਉਹਦੇ ਨਾਲ ਮਤਲਬ ਮੇਰੀ ਵੀ ਤੂੰ ਉਹਦੇ ਨਾਲ ਗੱਲ ਕਰਦਾ। ਉਹ ਕਹਿੰਦਾ ਵੀ ਨਹੀਂ, ਮੈਂ ਨਹੀਂ ਗੱਲ ਕਰਦਾ ਹੈਗਾ ਕੋਈ ਵੀ, ਵੀ ਮੈਂ ਤਾਂ ਆਪਣੇ ਘਰਦਿਆਂ ਨਾਲ ਗੱਲ ਕਰਦਾ। ਜੋ ਘਰਾਂ ਕਹਿ ਕੇ ਆਇਆ ਦਾ ਵੀ ਮਤਲਬ ਇਹਨਾਂ ਨੇ ਰੋਟੀ ਰੋਟੀ ਵਗੈਰਾ ਬੈਠੇ
ਰੋਟੀ ਨਾਲ ਹੀ ਲਿਆਉਂਦਾ ਕੇ।
ਬਸ ਫਿਰ ਜਦ ਇੰਨੀ ਗੱਲ ਹੋ ਰਹੀ ਹੈ ਬਾਹਰ ਇਹ ਬਹਿਸ ਬਸਾਈ, ਮੈਂ ਛੋਟੀ ਕੁੜੀ ਨੂੰ ਕਿਹਾ, ਮੈਂ ਕਿਹਾ, ਬੱਚਾ ਤੂੰ ਦੇਖੀ, ਮੇਰੀ ਤਬੀਅਤ ਕੁਛ ਇੰਨੀ ਦੀ, ਮੈਂ ਮੰਜੀ- ਬੈੱਡ ਤੇ ਪੈ ਪੈ ਗਿਆ ਜਵਾਕ ਫੜਾ ਕੇ, ਤੁਹਾਨੂੰ ਪਤਾ ਅੱਧਾ ਘੰਟਾ ਜਵਾਕ ਚੱਕੇ ਨੂੰ ਹੋ ਗਿਆ ਤੇ ਮੇਰੇ ਕੋਲ। ਮੈਂ ਇੱਦਾਂ ਪੈ ਗਿਆ, ਮੈਂ ਕੁੜੀ ਦੇਖੀ ਬਾਹਰ, ਉਹੀ ਤਾਂ ਨਹੀਂ ਸੀਧੂ ਤਾਂ ਨਹੀਂ ਬੋਲਦਾ ਹੈਗਾ। ਉਹ ਇਹ ਕਹਿੰਦੀ ਵੀ ਡੈਡੀ, ਉਹ ਨੱਠੀ ਨੱਠੀ ਆਈ ਉਹ, ਇੰਨੇ ਨੇ ਇੰਨੇ ਨੂੰ ਮੁੰਡਾ ਜਿਹੜਾ ਖੋਖੇ ਵਾਲੇ ਕੋਲ ਤੇ ਮੈਂ ਉੱਠਦਾ, ਕਹਿੰਦਾ ਵੀ ਬਾਹਰ ਕਹਿੰਦਾ ਕੋਈ ਥੋੜੇ ਜਵਾਈ ਦਾ ਕਹਿੰਦਾ ਚਾਕੂ ਮਾਰ ਗਿਆ ਕਹਿੰਦਾ।
ਬੰਦੇ ਦਾ ਨਹੀਂ ਪਤਾ ਕੌਣ
ਜਿਹੜੀ ਗਾਤਰਾ ਪਾਇਆ ਬਾਜੀ, ਉਹੀ ਜਿਹੜਾ ਗਾਤਰਾ ਹੁਣ ਛੱਡਿਆ ਵਾ।
ਕੌਣ ਉਹੀ ਮੁੰਡਾ, ਕਿਆ ਕਿਆ ਨਾਮ ਮੁੰਡੇ ਦਾ?
ਮੈਨੂੰ ਨੀ ਪਤਾ, ਦੱਸਿਆ ਕਰਦੇ ਕਿ ਗਾਤਰਾ ਪਾਇਆ ਵਾ ਉਹਨੇ।
ਇਹਦਾ ਮੁੰਡੇ ਦਾ, ਤੁਹਾਡੇ ਮੁੰਡੇ ਦਾ ਹਸਬੰਡ ਦਾ, ਇਹਦਾ ਪ੍ਰਾਹੁਣੇ ਦਾ ਕੀ ਨਾਮ ਹੈ?
ਸੁਰਜੀਤ ਸਿੰਘ ਹੈ।
ਸੁਰਜੀਤ ਸਿੰਘ ਹੈ ਜੀ।
ਵਾਸੀ ਮਾਨਕੂ ਮਾਜਰਾ।
ਬਾਸੂ ਮਾਨਕੂ ਮਾਜਰਾ ਜੀ।
ਕਿੰਨੀ ਕੁ ਉਮਰ ਸੀਗੀ?
ਹੈ ਜੀ?
ਫਾਦਰ ਪਿਤਾ ਦਾ ਨਾਂ ਕੀ ਹੈ?
ਸਹੁਰੇ ਦਾ ਨਾਮ ਕੀ ਹੈ?
ਭਜਨ ਸਿੰਘ ਤਾਂ ਪੂਰੇ ਹੋ ਗਏ, ਫੌਜੀ ਸੀਗੇ ਉਹ। ਮੰਮੀ ਇਕੱਲੀ ਬਸ, ਮੈਂ ਅਸੀਂ ਤਿੰਨ ਜਣੇ ਘਰ।
ਕਿੰਨੀ ਉਮਰ ਹੈ ਉਹਦੀ?
ਇਹਨਾਂ ਦਾ ਕੀ ਨਾਮ?
ਬੱਤੀ ਸਾਲ ਹਾਲ ਤੋਂ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਸ਼ਹਿਨਾਜ਼ ਹੈ।
ਤੁਸੀਂ ਮਣਕੂ ਮਾਜਰੇ ਰਹਿੰਦੇ ਸੀ?
ਪੰਜ ਮਿੰਟ ਵੀ ਨਹੀਂ ਸਰ ਜੀ, ਪੰਜ ਮਿੰਟ ਵੀ ਨਹੀਂ ਮਤਲਬ ਹੋਈ ਸੀ ਗੱਲ ਨੂੰ। ਬਾਹਰ ਦੇਖਿਆ ਨਾ ਫੂਲ ਬੁਲਾਰਾ ਹੋ ਰਿਹਾ।
ਆਉਣਾ ਸੀਗਾ ਹੁਣ।
ਦੇਖੋ ਇੰਨੇ ਬੰਦੇ ਬਾਜ਼ਾਰ ਦੇ ਵਿੱਚ।
ਪਹਿਲੀ ਵਾਰ ਘਟਨਾ
ਕਹਿੰਦਾ ਪੂਜਾ ਨੂੰ
ਹਾਂ ਜੀ, ਇੰਨੇ ਬੰਦੇ, ਇੰਨੇ ਇੰਨੀ ਉਹ ਇਕੱਲਾ ਹੀ ਇਕੱਲਾ
ਆ ਗਈ, ਮੈਂ ਕੱਪੜੇ ਛੱਡਿਆ ਸਾਨੂੰ ਸਵੇਰੇ ਬੁਲਟ ਜਾਣਾ ਸੌਖਾ ਹੋ ਜਾਊਗਾ।
ਸਾਰਾ ਦਾ ਰੋਣਾ ਹੋ
ਵੱਡੀ ਗੱਲ ਹੈ ਜੀ।
ਬਸ ਮੈਨੂੰ
ਮਿੰਟਾਂ ਦੇ ਪੰਜ ਮਿੰਟ, ਮੇਰੇ ਕੋਲ ਤਾਂ ਇਹਨੂੰ ਦੋ ਤਿੰਨ ਮਿੰਟ ਹੀ ਹੋਏ।
ਇਕੱਲੇ ਸੀਗਾ, ਉਹਦੇ ਨਾਲ ਦੋ ਹੋਰ ਸੀਗਾ?
ਉਹ ਮੇਰੇ ਨਾਲ ਗੱਲ ਕਰਦਾ।
ਇੱਕ ਮੁੰਡਾ ਹੋਰ ਤਾਂ ਜੀ, ਮਤਲਬ
ਦੋ ਜਣੇ ਸੀ।
ਤੋਂ ਪਾਈ ਹੋ ਗਿਆ, ਉਹ ਕਹਿੰਦਾ
ਇਹ ਤਾਂ ਇਕੱਲਾ ਹੀ ਦਾ ਜੀ, ਮਤਲਬ ਉਹ ਜਿਹੜਾ ਦੂਆ ਮੁੰਡਾ ਦਾ ਉਹ ਬਾ- ਉਹਦੇ ਨਾਲ ਬੈਸਿਆ ਇਹ ਬਾਹਰ।
ਦੂਜੇ ਦੂਜੇ
ਮੇਰਾ ਉੱਥੇ ਗੁਆਂਢੀ ਆ, ਮੈਂ ਉਹਦੇ ਕੋਲ ਤੇ ਪੈਸੇ ਲੈ ਗਿਆ।
ਮੀਂਹ ਵਾਲਾ ਮੌਸਮ ਹੈ।
ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ ਹੈ ਨਹੀਂ। ਮੈਂ ਕਿਹਾ ਯਾਰ ਇੱਦਾਂ ਕਰ, ਮੈਂ ਪੰਜ ਮੰਗਿਆ ਉਹਨੂੰ, ਮੈਂ ਅਗਲੇ ਵੀਹ ਹਜ਼ਾਰ ਰੁਪਈਆ ਦੇ ਉਹਨੂੰ। ਕਹਿੰਦਾ ਲੈ ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ। ਫਿਰ ਮੈਂ ਲੈ ਗਿਆ ਜਦ ਨੂੰ ਮਤਲਬ ਬਾਰਿਸ਼ ਔਰ ਹਨੇਰੀ ਤੁਹਾਡੇ ਸਾਹਮਣੇ ਚੱਲੀ ਹੈ।
ਹਾਂ, ਬਾਰਿਸ਼।
ਛੋਟਾ ਜਿਹਾ ਜਵਾਕ ਹੈ ਦਸ ਮਹੀਨੇ ਦਾ ਉਹ। ਮੈਂ ਘਰ ਲੈ ਕੇ ਆਇਆ, ਮੇਰੇ ਜਾਂਦੇ ਨੂੰ ਜਵਾਈ ਮੇਰਾ।
ਇਹ ਕੀ ਡਿਟੇਲ ਹੈ ਇਹਦੇ ਬਾਰੇ ਸਰ?
ਹਾਂਜੀ, ਸਾਨੂੰ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ, ਅ, ਅ, ਜਿਹੜਾ ਸਾਨੂੰ ਅ, ਜਦੋਂ ਅ, ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਵੀ ਸੁਰਜੀਤ ਸਿੰਘ ਨਾਂ ਦਾ ਬੰਦਾ ਜਿਹੜਾ ਹੈਗਾ ਬਰੋਡ ਡੈਡ ਐਡਮਿਟ ਲਿਆਂਦਾ ਗਿਆ ਸੀ ਹਸਪੀਟਲ ਦੇ ਵਿੱਚ।
ਸਾਹਮਣੇ ਪਿੱਛੇ ਕਰਦਾ? ਜੀ।
ਜਦੋਂ ਆ ਕੇ ਅਸੀਂ ਚੈੱਕ ਕੀਤਾ ਤਾਂ ਉਹਦੇ ਜਿਹੜਾ ਹੈਗਾ ਸਿਰਫ ਬਾਡੀ ਦੇ ਉੱਪਰ ਦੋ ਜਾਂ ਤਿੰਨ ਜਿਹੜੇ ਹੈਗੇ ਨੇ ਅ, ਤਲਵਾਰ ਜਿਹੜੀ ਕਿਰਚ ਦੇ ਵਾਰ ਹੋਏ ਹੋਏ ਸੀਗੇ। ਤਾਂ ਇਨੀਸ਼ੀਅਲ ਇਨਫੋਰਮੇਸ਼ਨ ਜਿਹੜੀ ਸਾਨੂੰ ਮਿਲੀ ਵੀ ਇਹਦਾ ਇੱਕ ਦੋਸਤ ਹੈਗਾ ਮਨਦੀਪ, ਜਿਹਦੇ ਨਾਲ ਇਹ ਅੱਜ ਘੁੰਮ ਰਿਹਾ ਸੀ। ਇਹ ਪਹਿਲਾਂ ਉਹਦੇ ਘਰ ਵੀ ਗਿਆ ਤੇ ਇਕੱਠੇ ਹੈਗੇ ਸੀਗੇ, ਕਿਸੇ ਕਾ- ਗੱਲ ਕਰਕੇ ਇਹਨਾਂ ਦੀ ਆਪਸ ਦੇ ਵਿੱਚ ਤਕਰਾਰਬਾਜ਼ੀ ਹੋ ਗਈ। ਉਹ ਜਿਹੜਾ ਹੈਗਾ ਅੰਮ੍ਰਿਤਧਾਰੀ ਸਿੱਖ ਸੀਗਾ, ਉਹਨੇ ਆਪਣੀ ਕਿਰਪਾਨ ਕੱਢ ਕੇ ਗੁੱਸੇ ਦੇ ਵਿੱਚ ਇਹਦੇ ਜਿਹੜਾ ਹੈਗਾ ਕਿਰਪਾਨ ਦਾ ਵਾਰ ਕਰ ਦਿੱਤਾ, ਜਿਹਦੇ ਕਰਕੇ ਇਹਦੀ ਡੈਥ ਹੋ ਗਈ।
ਐਸਐਚ ਸਾਹਿਬ, ਕਿੱਥੇ ਵਾਕਿਆ ਜਿਹੜਾ ਹੋਇਆ ਜੀ ਇਹ?
ਇਹ ਇੱਥੇ ਅ, anandpursahib ਬਾਜ਼ਾਰ ਦੇ ਵਿੱਚ ਹੀ ਕਾਲੀਆ ਸਵੀਟਸ ਹੈਗਾ, ਉਹਦੇ ਸਾਹਮਣੇ ਦੇ ਇਨਸੀਡੈਂਟ ਦੱਸਿਆ ਜਾਂਦਾ ਜੀ।
ਠੀਕ ਹੈ, ਐਬਸਕੌਂਡਿੰਗ ਹੈ ਜੀ ਜਿਹੜਾ ਅ,
ਹਾਂ, ਉਹ ਅਬਸਕੌਂਡਿੰਗ ਆ, ਉਹ ਫੜਨ ਵਾਸਤੇ ਅਸੀਂ ਰੇਡ ਕਾਰਨ ਹਲੇ ਇਨੀਸ਼ੀਅਲ ਸਟੇਜ ਹੈਗੀ ਹੈ ਜੀ।
ਕਾਰਨ ਕੀ ਮੰਨਿਆ ਜਾ ਰਿਹਾ ਜੀ?
ਇਹ ਤਾਂ ਹੁਣ ਦੋ ਦੋ ਜਾਣੇ ਆਪਸ ਦੇ ਵਿੱਚ ਲੜੇ ਨੇ, ਕਿਹੜੀ ਗੱਲੋਂ ਲੜੇ ਨੇ ਤਾਂ ਹੁਣ ਜ- ਦੋਸ਼ੀ ਜਦੋਂ ਫੜ ਹੋਊਗਾ ਤਾਂ ਉਹਦੀ ਪੁੱਛਗਿੱਛ ਤੇ ਹੀ ਸਾਹਮਣੇ ਅ,
ਇਹ- ਇਹਨਾਂ ਤੇ ਪੁਰਾਣੇ ਕੋਈ ਐਨਡੀਪੀਐਸ ਦੇ ਪਰਚੇ ਵਗੈਰਾ ਵੀ ਹੈ ਜੀ ਇਸ ਤਰ੍ਹਾਂ ਦੇ?
ਜਿਹੜਾ ਅ, ਜਿਹੜਾ ਮ੍ਰਿਤਕ ਹੈਗਾ ਉਹਦੇ ਉੱਪਰ ਦੋ ਜਿਹੜੇ ਮੁਕੱਦਮੇ, ਇੱਕ ਐਨਡੀਪੀਐਸ ਦਾ ਤੇ ਕੋਈ ਅ, ਇੱਕ ਚੋਰੀ ਦਾ ਮੁਕੱਦਮਾ ਪਹਿਲਾਂ ਦਰਜ ਹੈਗਾ।
ਅਕਿਊਜ਼ ਦੇ ਉੱਪਰ ਵੀ ਕੋਈ ਹੈ ਪਰਚਾ ਇਸ ਤਰ੍ਹਾਂ?
ਅਕਿਊਜ਼ ਦੀ ਜਿਹੜੀ ਹੈਗੀ ਹੈ ਹਲੇ ਕ੍ਰਿਮੀਨਲ ਹਿਸਟਰੀ ਅਸੀਂ ਚੈੱਕ ਕਰ ਰਹੇ ਹਾਂ।
Thank you.
ਠੀਕ ਹੈ ਸਰ।